ਜਿੱਥੇ ਮਰਜ਼ੀ ਜਾਓ, ਇੱਥੋਂ ਆਪਾਂ ਬਾਹਰ ਨਿਕਲਦੇ ਸਾਰੇ ਉਹਨਾਂ ਦੇ ਨਾਲ ਚੱਲੋ। ਇੱਥੇ ਅੰਦਰ ਬਿਠਾ ਕੇ ਕਰਾਂਗੇ ਯਾਰ।
ਚੱਲਦਾ ਰਹਿਣ ਦੀ ਕੈਮਰਾ ਨਹੀਂ ਨਾ। ਠੀਕ ਹੈ ਜੀ, ਡੀਸੀ ਸਾਹਿਬ ਆ ਰਹੇ ਹੈਗੇ ਤੇ ਆਪਾਂ ਇਹਨੇ ਬਰੀਫ ਕਰ ਦਈਏ। ਰੱਖਿਆ ਹੈਗਾ ਹੈ ਨਾ ਆਪਣੇ ਸਿਟੀ ਤੇ ਸਦਰ ਦੇ ਏਰੀਆ ਦੇ ਵਿੱਚ। ਤੇ ਜਿਹੜਾ ਫਲੈਗ ਮਾਰਚ, हिंदी में बताएं या पंजाबी में समझते हैं? हिंदी में बता दें, ਹਿੰਦੀ ਚ ਦੱਸ ਦਾਂ, ਕਿਉਂਕਿ ਆਪਣੇ ਮੁਲਾਜ਼ਮਾਂ ਨੂੰ ਹਿੰਦੀ ਠੀਕ ਰਹੂਗੀ। तो आज हम जो सिटी और सदर नकोदर का एरिया है, उसमें फ्लैग मार्च होता है, वो ये होता है कि जो लोग हैं, जो वोटर हैं, जैसे अब इलेक्शनें आ गई हैं, अनाउंस हो गई हैं, तो उनके मन में एक ये कॉन्फिडेंस हो कि हम अपनी निरपक्ष तरीके से अपनी वोट का इस्तेमाल कर सकते हैं। ठीक है, तो उसके लिए जो हमारी पंजाब पुलिस है, वो भी है और साथ में ਆਪਣੇ ਨਾਲ ਆਪਣੇ ਜਿਹੜੇ ਪੈਰਾਮਿਲਟਰੀ ਦੀ ਕੰਪਨੀ ਵੀ आई है, वो भी आप हमारे साथ आज फ्लैग मार्च करेंगे। हाँ जी सर, एक बारी।
ਜੈ ਹਿੰਦ ਜੀ, ਜੈ ਹਿੰਦ। ਅੱਜ ਇਕੱਠੇ ਹੋਏ ਨੇ, ਮੈਂ ਡਿਪਟੀ ਕਮਿਸ਼ਨਰ, ਤੁਸੀਂ ਕਈਆਂ ਨੇ ਪੜ੍ਹਿਆ ਹੋਣਾ, ਮੀਡੀਆ ਦੇ ਵਿੱਚ ਵੀ ਦੇਖਿਆ ਹੋਣਾ, ਮੈਂ ਜੁਆਇਨ ਕੀਤਾ ਸੀ ਪਿਛਲੇ ਹਫਤੇ। ਐਂਡ ਅੱਜ ਸਾਡੇ ਐਸਐਸਪੀ ਸਾਹਿਬ, ਸਾਡੇ ਐਸਪੀ ਸਾਹਿਬ ਤੇ ਸਾਰੇ ਐਸਡੀਐਮ ਸਾਹਿਬ, ਡੀਐਸਪੀ ਸਾਹਿਬ, ਸਾਰੇ ਤੁਹਾਡੇ ਨਾਲ ਅਸੀਂ ਅੱਜ ਫਲੈਗ ਮਾਰਚ ਕਰਾਂਗੇ ਨਕੋਦਰ ਦੇ ਵਿੱਚ। ਅੰਦਰ ਪੂਰੇ ਪੰਜਾਬ, ਪੂਰੇ ਭਾਰਤ ਦੇ ਵਿੱਚ ਚੋਣ ਜਾਬਤਾ ਜਿਹੜਾ ਲੱਗਿਆ ਹੋਇਆ ਹੈ। ਇਸ ਫਲੈਗ ਮਾਰਚ ਦਾ ਮੰਤਵ ਜਿਹੜਾ ਹੈਗਾ, ਲੋਕਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਆਪਾਂ ਕੋਈ ਇੰਟੀਮੀਡੇਸ਼ਨ ਨਹੀਂ ਕਰ ਰਹੇ ਹੈਗੇ। ਲੋਕਾਂ ਦੇ ਵਿੱਚ ਇੱਕ ਕੌਨਫੀਡੈਂਸ ਪੈਦਾ ਕਰਨਾ ਹੈ ਕਿ ਸਾਰਾ ਪ੍ਰਸ਼ਾਸਨ ਤੁਹਾਡੇ ਸਹਿਯੋਗ ਨਾਲ, ਸਾਡੇ ਬੀਐਸਐਫ ਦੇ ਜਵਾਨ ਨਾਲ ਹੈ, ਪੁਲਿਸ ਦੇ ਜਵਾਨ ਨਾਲ ਹੈ, ਸਾਡਾ ਸਾਰਾ ਪ੍ਰਸ਼ਾਸਨ ਇੱਥੇ ਹੈਗਾ। ਉਹਨਾਂ ਦੇ ਵਿੱਚ ਸ਼ਰਾਰਤੀ ਅਨਸਰ ਹੈਗੇ, ਜਿਨ੍ਹਾਂ ਦੇ ਮਨ 'ਚ ਇਹ ਚੀਜ਼ ਹੋਵੇ ਕਿ ਕੋਈ ਗੱਲ ਨਹੀਂ, ਅਸੀਂ ਇਲੈਕਸ਼ਨ ਆਪਣੇ ਹਿਸਾਬ ਨਾਲ ਕਰਾ ਲਾਂਗੇ, ਉਹਨਾਂ ਦੇ ਮਨ 'ਚ ਕੋਈ ਵੀ ਸ਼ਰਾਰਤ ਕਰਨ ਦਾ ਜਾਂ ਇਲੈਕਸ਼ਨ ਦੇ ਟਾਈਮ 'ਚ ਕਿਸੇ ਤੇ ਕੋਈ ਦਬਾਅ ਪਾਉਣ ਦਾ, ਉਹ ਭੈ ਤੁਹਾਡਾ ਹੋਣਾ ਚਾਹੀਦਾ ਉਹਨਾਂ ਦੇ ਮਨ 'ਚ ਕਿ ਜੇ ਕੋਈ
ਪਿੱਛੇ, ਪਿੱਛੇ, ਪਿੱਛੇ ਰਹਿ ਯਾਰ।
ਮਗਰ ਲਾ ਲਾ ਫੇ।
ਭਾਈ, ਕੌਣ ਲੰਘ ਕੇ ਕੌਣ ਗਿਆ ਉੱਦਾਂ?
ਚੁੱਪ।
ਵੈਸੇ ਪੁੱਛਿਆ ਉੱਦਾਂ।
ਉਹਨੂੰ ਐਂਗਲ ਲੈਣ ਦੇ। ਹਾਂਜੀ ਸਰ।
ਅੱਜ ਜੀ ਮੈਂ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਨਕੋਦਰ ਦੇ ਵਿੱਚ ਪਹੁੰਚੇ ਨੇ। ਸਾਡੀ ਸਾਰੀ ਟੀਮ, ਐਸਪੀ ਸਾਹਿਬ, ਸਾਡੇ ਐਸਡੀਐਮ ਸਾਹਿਬ, ਡੀਐਸਪੀ ਸਾਹਿਬ, ਅਸੀਂ ਆਪਣੇ ਫੋਰਸਸ ਨੂੰ ਨਾਲ ਲੈ ਕੇ ਹੁਣ ਨਕੋਦਰ ਦੇ ਵਿੱਚ ਫਲੈਗ ਮਾਰਚ ਕੱਢਣ ਲੱਗੇ ਹਾਂ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੂਰੇ ਭਾਰਤ ਦੇ ਵਿੱਚ ਜਿਹੜਾ ਚੋਣ ਜਾਬਤਾ ਲੱਗਿਆ ਹੋਇਆ ਤੇ ਸਾਡਾ ਇੱਕ ਮੰਤਵ ਸੀਗਾ ਕਿ ਅੱਜ ਇੱਥੇ ਫਲੈਗ ਮਾਰਚ ਕੱਢ ਕੇ ਇੱਕ ਤਾਂ ਲੋਕਾਂ ਨੂੰ, ਸਾਡੇ ਜਿਹੜੇ ਆਮ ਵੋਟਰ ਹੈ, ਉਹਨਾਂ ਨੂੰ ਇਹ ਮੈਸੇਜ ਦੇ ਦਈਏ ਕਿ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਭੈ ਜਾਂ ਦਬਾਅ ਸਹਿਣ ਦੀ ਲੋੜ ਨਹੀਂ ਹੈ ਜਦੋਂ VOTING ਕਰਨ। ਨਾਲ ਹੀ ਕਈ ਵਾਰ ਦੇਖਣ ਚ ਆਉਂਦਾ ਹੈ ਕਿ ਚੋਣ ਜਾਬਤਾ ਲੱਗੇ ਹੋਣ ਦੇ ਬਾਵਜੂਦ ਤੇ ਸਾਡੇ ਸਾਰੇ ਪ੍ਰਬੰਧ ਹੋਣ ਦੇ ਬਾਵਜੂਦ ਕੁਝ ਅਨਸਰ ਜਿਹੜੇ ਨੇ ਉਹ ਚੋਣ ਜਾਬਤਾ ਦੀ ਉਲੰਘਣਾ ਕਰਨ ਦੀ ਕੋਸ਼ਿਸ਼ ਕਰਦੇ ਆ। ਤਾਂ ਸਾਡਾ ਫਲੈਗ ਮਾਰਚ ਤੋਂ ਇਹੀ ਮੈਸੇਜ ਹੈ ਕਿ ਪ੍ਰਸ਼ਾਸਨ, ਸਾਡਾ ਜਿਹੜਾ ਸਿਵਲ ਪ੍ਰਸ਼ਾਸਨ ਹੈ, ਪੰਜਾਬ ਪੁਲਿਸ ਦੇ ਸਹਿਯੋਗ ਨਾਲ, ਸਾਡੀ ਜਿਹੜੀ ਬੀਐਸਐਫ ਦੀ ਕੰਪਨੀ ਆਈ ਹੈ ਉਹਨਾਂ ਦੇ ਸਹਿਯੋਗ ਨਾਲ ਅਸੀਂ ਕਿਸੇ ਵੀ ਤਰ੍ਹਾਂ ਦੇ ਚੋਣ ਜਾਬਤੇ ਦੀ ਉਲੰਘਣਾ ਨਹੀਂ ਹੋਣ ਦੇਵਾਂਗੇ ਤੇ ਸਾਡੇ ਜਿਹੜੇ ਇਲੈਕਸ਼ਨ ਹੋਣੇ ਆ ਜਲੰਧਰ ਦੇ ਵਿੱਚ, ਪੂਰੀ ਤਰ੍ਹਾਂ ਨਿਰਪੱਖ ਹੋਣਗੇ, ਪੂਰੀ ਤਰ੍ਹਾਂ ਸਾਫ਼ ਸੁਥਰੇ ਢੰਗ ਨਾਲ।
ਸਰ, ਸੋਸ਼ਲ ਮੀਡੀਆ ਤੇ ਵੀ ਨਿਗਾਹ ਰੱਖੀ ਜਾ ਰਹੀ ਹੈ ਜੀ?
ਬਿਲਕੁਲ ਜੀ, ਸਾਡੀ ਸੋਸ਼ਲ ਮੀਡੀਆ ਦੀ ਟੀਮ ਹੁੰਦੀ ਹੈਗੀ, ਸਾਡਾ ਇੱਕ ਪ੍ਰੋਪਰ ਇੱਕ ਸੈੱਲ ਬਣਿਆ ਹੋਇਆ। ਸੋਸ਼ਲ ਮੀਡੀਆ ਤੇ ਵੀ ਕਿਸੇ ਤਰ੍ਹਾਂ ਦਾ ਜੋ ਚੋਣ ਪ੍ਰਚਾਰ ਹੁੰਦਾ ਹੈ, ਸਾਡੀ ਸਾਰਿਆਂ ਨੂੰ ਤੁਹਾਡੇ ਰਾਹੀਂ ਬੇਨਤੀ ਹੈ, ਕੋਈ ਤੁਸੀਂ ਆਪਣਾ ਚੋਣ ਪ੍ਰਚਾਰ ਕਰਨਾ ਹੈ ਤਾਂ ਸਾਡੇ ਤੋਂ ਡਿਊ ਪਰਮਿਸ਼ਨ ਲੈ ਕੇ, ਸਾਡੇ ਸਰ ਹਰ ਕਨਸਟੀਚੁਐਂਸੀ 'ਚ ਜਿਹੜਾ ਇੱਕ ਸੈੱਲ ਬਣਿਆ ਹੋਇਆ ਪਰਮਿਸ਼ਨ ਦਾ, ਉੱਥੋਂ ਪਰਮਿਸ਼ਨ ਲੈ ਕੇ ਤੁਸੀਂ ਆਪਣਾ ਸੋਸ਼ਲ ਮੀਡੀਆ ਤੇ ਵੀ ਪ੍ਰਚਾਰ ਕਰ ਸਕਦੇ ਹੋ। ਪਰ ਕੋਈ ਇਸ ਤਰ੍ਹਾਂ ਦਾ ਪ੍ਰਚਾਰ ਨਾ ਕਰੇ ਜੋ ਕਿਸੇ ਦੇ ਧਰਮ ਜਾਤੀ ਨਾਲ ਸੰਬੰਧਿਤ ਹੋਵੇ, ਉਹਨਾਂ ਨੂੰ ਕਿਸੇ ਤਰ੍ਹਾਂ ਨਾਲ ਠੇਸ ਪਹੁੰਚਾਉਂਦਾ ਹੋਵੇ, ਕੋਈ ਇਸ ਤਰ੍ਹਾਂ ਦਾ ਪ੍ਰਚਾਰ ਨਾ ਕਰੇ।
ਸਰ, ਨਕੋਦਰ ਇਲਾਕੇ ਦੇ ਵਿੱਚ ਕਿੰਨੀਆਂ ਕੰਪਨੀਆਂ ਤਾਇਨਾਤ ਹੋ ਚੁੱਕੀਆਂ ਜੀ?
ਸਾਡੀ ਜੀ, ਮੈਂ ਆਪਣੇ ਐਸਐਸਪੀ ਸਾਹਿਬ ਨੂੰ ਕਹਾਂਗਾ ਕਿ ਜਿੰਨੀ ਵੀ ਫੋਰਸ ਦੀ ਡਿਪਲੋਇਮੈਂਟ ਹੋਈ ਹੈ, ਇਹ ਬਿਹਤਰ ਤਰੀਕੇ ਨਾਲ ਜਾਣਕਾਰੀ ਦੇਣ।
ਹਾਂਜੀ ਸਰ।
ਸਰ, ਕੋਈ ਸਪੈਸ਼ਲ ਨਾਕੇ ਵੀ ਲਾਏ ਜਾਣਗੇ ਜੀ ਇਹਦੇ ਦੌਰਾਨ?
ਜੀ, ਮੈਂ ਦੱਸਣਾ ਚਾਹੂੰਗਾ ਇਹਦੇ ਵੱਲੋਂ ਕਿ ਜਿਹੜੀ ਸਾਡੇ ਕੋਲ ਪੈਰਾਮਿਲਟਰੀ ਫੋਰਸ ਦੀ ਇੱਕ ਕੰਪਨੀ ਆਲਰੇਡੀ ਆ ਗਈ ਹੈ, ਤੁਸੀਂ ਦੇਖ ਵੀ ਰਹੇ ਹੋ, ਬੀਐਸਐਫ ਦੀ ਕੰਪਨੀ ਆ ਗਈ ਹੈ। ਬਾਕੀ ਜਿਹੜੇ ਸਾਡੇ ਐਡੀਸ਼ਨਲ ਰਿਸੋਰਸਸ ਨੇ ਪੰਜਾਬ ਪੁਲਿਸ ਦੇ, ਅਸੀਂ ਉਹ ਵੀ ਮੋਬਿਲਾਈਜ਼ ਕਰ ਲਏ ਹੈਗੇ ਆ। ਤੇ ਜਿਹੜੇ ਸਾਡੇ ਨਾਕਾਬੰਦੀ ਵੀ ਚੱਲ ਰਹੀਆਂ ਨੇ, ਤੁਸੀਂ ਹਾਈਟੈਕ ਨਾਕਾ ਫਿਲੌਰ ਹੈਗਾ ਹੈ, ਆਪਣਾ ਭੋਗਪੁਰ ਸਾਈਡ ਕੁਰੇਸ਼ੀਆਂ ਹੈਗਾ ਹੈ, ਤੇ ਇੱਧਰ ਸ਼ਾਹਕੋਟ ਕੰਨੀ ਵੀ ਜਿਹੜਾ ਕਾਵਾਂ ਪੱਤਨ ਵਾਲਾ ਪੁਲ ਹੈ, ਸੋ ਉਸ ਤੇ ਆਲਰੇਡੀ ਸਾਡੀ ਨਾਕਾਬੰਦੀ ਚੱਲ ਰਹੀ ਹੈ। ਤੇ ਜਿਹੜੀ ਇਸ ਤੋਂ ਇਲਾਵਾ ਜਿਹੜੀ ਸਾਡੀਆਂ ਜੁਆਇੰਟ ਟੀਮਾਂ ਨੇ, ਫਲਾਈਂਗ ਸਕੁਆਡ ਟੀਮਾਂ, ਉਹ ਵੀ ਆਪਰੇਸ਼ਨਲ ਹੈਗੀਆਂ ਨੇ, ਉਹ ਵੀ ਪੈਟਰੋਲਿੰਗ ਕਰਦੀ ਰਹਿੰਦੀਆਂ ਨੇ, ਜਿਹਦੀ ਕਿ ਸਿੱਧੀ ਫੀਡਬੈਕ ਸਾਨੂੰ ਫੀਡ ਵੀ ਆਉਂਦੀ ਹੈਗੀ ਹੈ, ਲਾਈਵ ਫੀਡ। ਸੋ ਅਸੀਂ ਪੂਰੇ ਤਰ੍ਹਾਂ ਜੁਆਇੰਟਲੀ ਪੁਲਿਸ ਤੇ ਸਿਵਲ ਪ੍ਰਸ਼ਾਸਨ ਜਿਹੜਾ ਹੈਗਾ, ਉਹ ਪੂਰੀ ਤਰ੍ਹਾਂ ਮੁਸਤੈਦ ਹੈਗਾ ਤੇ ਸਾਡੀ ਪੂਰੀ ਨਜ਼ਰ ਹੈਗੀ ਹੈ ਏਰੀਆ ਦੇ ਵਿੱਚ ਤੇ ਮਾੜੇ ਅਨਸਰਾਂ ਦੇ ਖਿਲਾਫ ਲਗਾਤਾਰ ਕਾਰਵਾਈ ਵੀ ਕੀਤੀ ਜਾ ਰਹੀ ਹੈ।
ਸਰ, ਪਬਲਿਕ ਨੂੰ ਕੀ ਮੈਸੇਜ ਆ?
ਪਬਲਿਕ ਨੂੰ ਜਿਵੇਂ ਡੀਸੀ ਸਾਹਿਬ ਨੇ ਕਿਹਾ, ਮੈਸੇਜ ਇਹੀ ਹੈ, ਜਿਹੜੇ ਆਮ ਲੋਕ ਹੀ ਹੈਗੇ ਆ, ਉਹਨਾਂ 'ਚ ਅਸੀਂ ਕੌਨਫੀਡੈਂਸ ਵੱਧ ਤੋਂ ਵੱਧ ਬਣਾਉਣਾ ਚਾਹੁੰਦੇ ਹੈਗੇ ਆ ਤੇ ਜਿਹੜੇ ਮਾੜੇ ਅਨਸਰ ਹੈ, ਉਹਨਾਂ ਨੂੰ ਚੇਤਾਵਨੀ ਹੈਗੀ ਹੈ, ਵਾਰਨਿੰਗ ਵੀ ਹੈ ਵੀ ਕੋਈ ਵੀ ਇਸ ਤਰ੍ਹਾਂ ਦਾ ਕੰਮ ਨਾ ਕਰਨ ਤੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਵੀ ਕੀਤੀ ਜਾਵੇਗੀ ਆਉਣ ਵਾਲੇ ਦਿਨਾਂ 'ਚ।
ਠੀਕ ਹੈ।